ਜੀ ਜੀ ਸ਼ਾਹਬਾਦ ਦੇ ਕੋਲ ਹੋਇਆ ਗਿਆ ਸੀ। ਤੇ ਉਹ ਆਪਣੀ ਸਾਈਡ ਤੇ ਖੜੇ ਸੀ। ਉਹ ਗੱਡੀ ਆ ਕੇ ਮੁੰਡੇ ਨੇ ਸਿੱਧੀ ਮਾਰ ਦਿੱਤੀ ਦੂਜੀ ਸਾਈਡਾਂ। ਕੀ ਨਾਮ ਮੁੰਡਿਆ ਜਿਹੜੀ ਮੌਜੂਦ ਹੈ? ਜੀ ਜਸਵੀਰ ਸਿੰਘ ਹੈ ਜੀ। ਕੀ ਕੰਮ ਕਰਦਾ ਹੈ? ਉਹ ਖੇਤੀਬਾੜੀ ਦਾ ਕੰਮ। ਕਿਹੜੇ ਪਿੰਡ ਦੇ ਹੈਗੇ? ਲੱਕੋਰਾ ਦੇ ਜੀ। ਉਹ ਡੇਰੀ ਦੇ ਆਏ ਸੀ ਜੀ। ਅੱਛਾ ਜੀ। ਕੰਮ ਨੇ ਡੇਰੀ ਹੈ ਉੱਥੇ ਐਕਟਿਵ ਹੈ। ਤੁਹਾਡੇ ਕੋਲ ਆ ਗਏ। ਮੇਰਾ ਬਰਾਦਰ ਜੀ। ਪਰਿਵਾਰ ਚ ਕੌਣ ਕੌਣ ਅੰਨਾਂ ਦੇ ਹੈਗਾ? ਹਾਂ ਜੀ। ਉਹਨਾਂ ਦੇ ਪਰਿਵਾਰ ਚ ਕੌਣ ਕੌਣ ਜਿੰਨਾ ਹੀ ਡੈਥ ਹੋਈ ਹੈ। ਉਹਨਾਂ ਦੇ ਬੇਟਾ ਏ, ਧੀ ਏ। ਵਾਈਫ ਹੋਣਾ ਦੀ ਬਾਕੀ ਭਰਾ ਨੇ ਉਹਨਾਂ ਦੇ ਕਾਪੀ ਸਮੀਤੀ ਬਣਾਇਆ ਹੈ ਸਿਵਲ ਹਸਪੀਟਲ ਮੈਡਮ ਜਿਹੜਾ ਐਕਸੀਡੈਂਟ ਕੇਸ ਆਇਆ ਹੈ ਇਹਦੇ ਬਾਰੇ ਦੱਸਦੇ ਹਾਂ ਅੱਜ ਸਾਡੇ ਕੋਲ ਸਵੀਰੇ ਜੁਨੇ ਜਿਸ ਸਿੰਘ ਜੀ ਆਏ ਨੇ ਇਹਨਾਂ ਦਾ ਐਕਸੀਡੈਂਟ ਹੋਇਆ ਸੀਗਾ ਸ਼ਾਮਾਂ ਦੱਡੇ ਜੀ ਤੇ ਇਹਨਾਂ ਦੀ ਕਾਫੀ ਜ਼ਿਆਦਾ ਸੀਰੀਅਸ ਕੰਡੀਸ਼ਨ ਸਾਡੇ ਕੋਲ ਆਏ ਸੀਗੇ ਜਦੋਂ ਆਏ ਸੀ ਉਹਦਾ ਕੰਡੀਸ਼ਨ ਕਾਫੀ ਸੀਰੀਅਸ ਸੀਗੇ ਵੈਸਟਿੰਗ ਵਿੱਚ ਸੀਗੇ ਤੇ ਆਪਾਂ ਟਰੀਟਮੈਂਟ ਸ਼ੁਰੂ ਕਰਤਾ ਸੀ ਬਟ ਇਲਾਜ ਦੇ ਦੌਰਾਨ ਜਿਹੜੇ ਪੇਸ਼ੈਂਟ ਸਪਾਇਰ ਕਰ ਗਏ ਮਨੋਕਿਮੋਸ਼ੀ 54 ইয়ারস ਠੀਕਾ ਕਿਹਨੋ ਦਾ ਆਜੀ ਅੰਦਾ ਸ਼ਾਬਾਸ਼ ਜੀਵੀ ਰੋਡ ਤੇ ਹੋਇਆ ਜੀ ਇਹਦੇ ਵਿੱਚ ਕਾਰ ਚਾਲਕ ਦਾ ਰਾਜਕਰਮ ਸਿੰਘ ਉਹਦੀ ਕਾਰ ਵੱਜੀ ਹੈ ਮੋਟਰਸਾਈਕਲ ਚ ਮੋਟਰਸਾਈਕਲ ਚਾਲਕ ਤਸਵੀਰ ਸਿੰਘ ਦੀ ਜਿਹੜੀ ਆ ਮੌਤ ਹੋ ਗਈ ਹੈ ਜੀ ਇਹ ਐਕਸੀਡੈਂਟ ਹੋ ਗਿਆ ਜੀ ਜਿਹਦਾ ਸਿਵਲ ਹਾਤਾ ਤੋਂ ਰੱਡਪੱਡੀ ਜਮ੍ਹਾਂ ਕਰਵਾ ਕੇ ਤੇ ਕਾਰਵਾਈ ਜਿਹੜੀ ਆ ਉਹ ਸ਼ੁਰੂ ਹੋ ਰਹੀ ਹੈ ਜੀ ਤੇ ਮ੍ਰਿਤਕ ਆ ਇਹਦੀ ਹੈਗਾ ਲੱਪੋਰਾ ਪਿੰਡ ਦਾ ਜੀ ਕੋਈ 55 ਸਾਲ ਦੇ ਕਰੀਬ ਦੀ ਉਮਰ ਆ ਜੀ ਇਹ ਮੋਟਰਸਾਈਕਲ ਤੇ ਆਪਣੇ ਪਿੰਡ ਤੋਂ ਸਾਹਬਾਦ ਦੇਰੀ ਤੇ ਦੁੱਧ ਦੇ ਆ ਰਿਹਾ ਹੈ ਇਨਸ਼ਾ ਅੱਲਾਹ ਨਾ ਹੀ ਨਾ ਹੀ ਮਾਸਾ ਨਹੀਂ ਹੋਣ ਦੇ ਇਸੇ ਨਾ ਹੀ ਚੱਕਰ ਜਵਾਨ ਨੂੰ ਹੋ ਸਕਦਾ ਕਿ ਉਹ ਜੀ ਰਿਹਾ ਹੈ ਜੀ ਰਿਹਾ ਹੈ ਉਹ ਮੈਂ ਪਾਸ ਦੇ ਲਾ ਕੇ ਜੀ ਰਿਹਾ ਹਾਂ ਬਹੁਤ ਕਤਮ ਹੈ ਉਹ ਮਾਉ ਜੀ ਰਿਹਾ ਹੈ ਕਿੰਗਾ ਬਰਾ ਮਾਲੇ ਨੂੰ ਭੇਜ ਦਿੰਦੇ ਸੀ ਕਿਸੇ ਨੂੰ ਨਹੀਂ ਭੇਜਦਾ ਹਾਂ ਨਹੀਂ ਭੇਜਦੇ ਕਿਉਂ ਟਾੜੀਆਂ ਆਉਣ ਲੱਗਦੀਆਂ ਨਹੀਂ ਕਿਤੇ ਨੂੰ ਤਾਂ ਕੋਈ ਦੱਡ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ